ਲੈਪਟਾਪ ਪਿਆ ਸੀਗਾ, ਨਾਲ ਜੈਕਟ ਜੁਕਟ ਪਈ ਸੀਗੀ। ਬੈਗ ਚੋਰੀ ਹੋ ਗਿਆ, ਬੈਗ ਦੇ ਨਾਲ ਲੈਪਟਾਪ ਚੋਰੀ ਹੋ ਗਿਆ।
ਨਹੀਂ ਹੋਈ ਜੀ, ਉਹਨਾਂ ਦੇ ਮੁਤਾਬਕ ਵੀ ਗੱਡੀ ਅਨਲੌਕ ਰਹਿ ਗਈ ਸੀ, ਚੋਰੀ ਹੋਈ ਹੈ।
ਅੱਛਾ ਜੀ।
ਚੋਰੀ ਹੋ ਕੇ ਪੜਤਾਲ ਚੱਲ ਰਹੀ ਆ, ਜੋ ਸਿਚੁਏਸ਼ਨ ਹੋਈ ਦੱਸ ਦਿਆਂਗੇ।
ਜੀ।
ਮੈਂ ਤਾਂ ਇਹੀ ਮੰਗ ਕਰਦਾ, ਮੇਰੀ ਛੇਤੀ ਛੇਤੀ ਰਿਕਵਰੀ ਕਰਕੇ ਦਿੱਤੀ ਜਾਵੇ।
ਮੁਤਾਬਕ 14 ਲੱਖ ਰੁਪਇਆ ਕਹਿੰਦੇ ਨੇ ਤੇ ਵੈਰੀਫਾਈ ਕਰ ਰਹੇ ਹਾਂ ਜੀ।
ਜੀ। ਜੀ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਯਸ਼ਿਕ।
ਅੱਛਾ, ਤੁਸੀਂ ਕਹਿ ਰਹੇ ਹੋ 14 ਲੱਖ ਰੁਪਇਆ ਚੋਰੀ ਹੋਇਆ ਤੁਹਾਡਾ।
ਹਾਂਜੀ। ਹਾਂਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਘਰੇ ਆਇਆ ਸੀਗਾ, ਸਿੱਧਾ ਬੈਂਕ ਹੀ ਆਇਆ ਸੀਗਾ।
ਜੀ।
ਬੈਂਕ ਹੀ ਆ ਕੇ ਰੁਕਿਆ। ਇੱਧਰੋਂ ਉਹਦੀ ਮੁੰਡੇ ਨਾਲ ਦੂਜੇ ਬੈਂਕ 'ਚ ਜਾ ਕੇ ਕੈਸ਼ ਜਮ੍ਹਾਂ ਕਰਾ ਕੇ ਆਇਆ ਵਾ। ਕਿ ਪਹਿਲਾਂ ਗਏ ਆ, ਉਦੋਂ ਕੈਸ਼ ਗੱਡੀ 'ਚ ਰਹਿ ਗਿਆ ਸੀਗਾ ਤੇ ਉਹ ਲੈਣ ਆਇਆ, ਮੈਂ ਇੱਥੇ ਹੀ ਰੁਕ ਗਿਆ ਤੇ ਇੰਨੀ ਦੇਰ ਦੇ ਵਿੱਚ ਹੀ ਉਹ ਮੁੰਡਾ ਕੈਸ਼ ਜਮ੍ਹਾਂ ਕਰਾਉਣ ਚਲਾ ਗਿਆ, ਮੈਂ ਗੱਡੀ ਕੋਲ ਖੜਾ ਸੀਗਾ। ਜਿਹੜਾ ਕੰਮ ਹੋਇਆ 2-4-5 ਮਿੰਟ ਦੇ ਵਿੱਚ ਹੀ ਹੋਇਆ ਵਾ।
ਤੁਹਾਡੀ ਗੱਡੀ ਦੇ ਵਿੱਚ, ਸਵਿਫਟ ਗੱਡੀ ਦੇ ਵਿੱਚ ਬੈਗ ਸੀਗਾ?
ਸਵਿਫਟ ਗੱਡੀ ਦੇ ਵਿੱਚ ਹੋਇਆ।
ਹੋਰ ਕੀ ਸੀ ਗੱਡੀ ਦੇ ਵਿੱਚ?
ਗੱਡੀ 'ਚ ਲੈਪਟਾਪ ਪਿਆ ਸੀਗਾ, ਨਾਲ ਜੈਕਟ ਜੁਕਟ ਪਈ ਸੀਗੀ। ਬੈਗ ਚੋਰੀ ਹੋ ਗਿਆ, ਬੈਗ ਦੇ ਨਾਲ ਲੈਪਟਾਪ ਚੋਰੀ ਹੋ ਗਿਆ ਜੀ।
ਗੱਡੀ ਦਾ ਕੋਈ ਸ਼ੀਸ਼ਾ ਨਹੀਂ ਟੁੱਟਾ ਸੀ? ਗੱਡੀ ਟੱਕ ਸੀ?
ਕੁਛ ਨਹੀਂ ਟੁੱਟਿਆ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਇਹ?
ਬਾਈ 11, 11:15, 11:30, 12 ਵਜੇ ਦਾ ਜੀ, 11-12 ਵਜੇ ਦਾ।
police ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ।
ਮੌਕੇ ਤੇ ਪਹੁੰਚੀ ਹੈ police?
ਹਾਂ, ਹਾਂਜੀ।
ਕੀ ਜਾਂਚ ਕੀਤੀ ਜਾ ਰਹੀ ਹੈ?
ਹਾਂਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਕਰ ਰਹੇ ਨੇ, ਦੇਖਦੇ ਨੇ, ਦੇਖ ਰਹੇ ਜੀ ਹਲੇ ਕੀ ਕਹਿੰਦੇ ਨੇ।
ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
ਬੈਂਕ 'ਚੋਂ ਤਾਂ ਲੈ ਕੇ ਗਏ ਨੇ, ਬਾਕੀ ਹਲੇ ਪਤਾ ਨਹੀਂ ਗਾ ਉਹਨਾਂ 'ਚ ਕੀ ਹੈਗਾ, ਕੀ ਨਹੀਂ ਦਿਖਿਆ, ਕੋਈ ਬੰਦਾ ਦਿਖਿਆ ਨਹੀਂ ਦਿਖਿਆ।
14 ਲੱਖ ਰੁਪਇਆ ਤੁਸੀਂ ਲੈ ਕੇ ਆਏ ਸੀ, ਕੀ ਕੰਮ ਹੈ ਤੁਹਾਡਾ?
ਮੇਰਾ ਜੀ ਪੋਲੀ ਬੈਗ ਦਾ ਪੈਕਿੰਗ ਮਟੀਰੀਅਲ ਦਾ ਕੰਮ ਹੈ ਜੀ।
ਪੈਕਿੰਗ ਮਟੀਰੀਅਲ ਦਾ ਕੰਮ ਹੈ।
ਹਾਂਜੀ।
ਤੇ ਕਿਹੜਾ ਏਰੀਆ ਜਿੱਥੇ ਚੋਰੀ ਹੋਈ ਹੈ?
ਇਹ ਵਿਸ਼ਵਕਰਮਾ ਚੌਂਕ ਦੇ ਨੇੜੇ ਮਲਹਾਰ ਰੋਡ।
ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦਾ, ਮੇਰੀ ਛੇਤੀ ਛੇਤੀ ਰਿਕਵਰੀ ਕਰਕੇ ਦਿੱਤੀ ਜਾਵੇ।
ਹਾਂਜੀ, ਰੋਲ।
ਸਰ, ਇਹ ਅੱਜ ਇੱਕ ਲੁੱਟ ਹੋਈ ਹੈ, ਪਤਾ ਲੱਗਿਆ ਕੀ ਮਾਮਲਾ?
ਲੁੱਟ ਨਹੀਂ ਹੋਈ ਜੀ, ਉਹਨਾਂ ਦੇ ਮੁਤਾਬਕ ਵੀ ਗੱਡੀ ਅਨਲੌਕ ਰਹਿ ਗਈ ਸੀ, ਚੋਰੀ ਹੋਈ ਹੈ।
ਅੱਛਾ ਜੀ।
ਚੋਰੀ ਹੋ ਕੇ ਪੜਤਾਲ ਚੱਲ ਰਹੀ ਆ, ਜੋ ਸਿਚੁਏਸ਼ਨ ਹੋਈ ਦੱਸ ਦਿਆਂਗੇ।
ਜੀ। ਕਿੰਨੇ ਕੁ ਦੀ ਚੋਰੀ ਹੈ ਜੀ, ਕਿੰਨੇ ਕੁ ਲੱਖਾਂ ਦੀ?
ਉਹਨਾਂ ਦੇ ਮੁਤਾਬਕ 14 ਲੱਖ ਰੁਪਇਆ ਕਹਿੰਦੇ ਨੇ ਤੇ ਵੈਰੀਫਾਈ ਕਰ ਰਹੇ ਹਾਂ ਜੀ।
ਜੀ। ਜੀ।
ਸਰ, ਬੰਦੇ ਫੜ ਲਏ ਮੌਕੇ ਤੇ?
ਤੇ ਸਰ, ਇਹ ਕਿਹੜਾ ਥਾਣਾ ਪੈਂਦਾ ਜੀ ਇਸ ਨੂੰ, ਕਿਹੜੀ ਜਗ੍ਹਾ ਤੇ ਹੋਈ ਹੈ?
ਡਿਵੀਜ਼ਨ ਨੰਬਰ 6 ਦਾ ਏਰੀਆ ਪੈਂਦਾ ਜੀ, ਮੰਜੂ ਕੱਟ ਦੇ ਨੇੜੇ ਵਿਸ਼ਵਕਰਮਾ ਚੌਕੀ ਦਾ ਏਰੀਆ।
ਜੀ। ਜੀ, ਤੇ ਸਰ, ਉਹ ਪੈਸੇ ਪਏ ਕਿੱਥੇ ਸੀਗੇ ਉਹ?
ਉਹਨਾਂ ਦੇ ਮੁਤਾਬਕ ਗੱਡੀ ਦੇ ਵਿੱਚ ਬੈਗ ਪਏ ਸੀਗੇ ਤੇ ਅਜੇ ਪੜਤਾਲ ਚੱਲ ਰਹੀ ਹੈ।
ਅੱਛਾ ਜੀ। ਠੀਕ ਹੈ ਜੀ, thank.
Laptop ਪਿਆ ਸੀਗਾ, ਨਾਲ ਜੈਕਟ ਜੁਕਟ ਪਈ ਸੀਗੀ। ਬੈਗ ਚੋਰੀ ਹੋ ਗਿਆ, ਬੈਗ ਦੇ ਨਾਲ ਲੈਪਟਾਪ ਚੋਰੀ ਹੋ ਗਿਆ।
ਨਹੀਂ ਹੋਈ ਜੀ, ਉਹਨਾਂ ਦੇ ਮੁਤਾਬਕ ਵੀ ਗੱਡੀ ਅਨਲੌਕ ਰਹਿ ਗਈ ਸੀ, ਚੋਰੀ ਹੋਈ ਹੈ।
ਅੱਛਾ ਜੀ।
ਚੋਰੀ ਹੋ ਕੇ ਪੜਤਾਲ ਚੱਲ ਰਹੀ ਆ, ਜੋ ਸਿਚੁਏਸ਼ਨ ਹੋਈ ਦੱਸ ਦਿਆਂਗੇ।
ਜੀ।
ਮੈਂ ਤਾਂ ਇਹੀ ਮੰਗ ਕਰਦਾ, ਮੇਰੀ ਛੇਤੀ ਛੇਤੀ ਰਿਕਵਰੀ ਕਰਕੇ ਦਿੱਤੀ ਜਾਵੇ।
ਮੁਤਾਬਕ 14 ਲੱਖ ਰੁਪਇਆ ਕਹਿੰਦੇ ਨੇ ਤੇ ਵੈਰੀਫਾਈ ਕਰ ਰਹੇ ਹਾਂ ਜੀ।
ਜੀ। ਜੀ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਯਸ਼ਿਕ।
ਅੱਛਾ, ਤੁਸੀਂ ਕਹਿ ਰਹੇ ਹੋ 14 ਲੱਖ ਰੁਪਇਆ ਚੋਰੀ ਹੋਇਆ ਤੁਹਾਡਾ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਹਾਂਜੀ ਹਾਂਜੀ। ਮੈਂ ਘਰੇ ਆਇਆ ਸੀਗਾ, ਸਿੱਧਾ ਬੈਂਕ ਹੀ ਆਇਆ ਸੀਗਾ, ਬੈਂਕ ਹੀ ਆ ਕੇ ਰੁਕਿਆ।
ਜੀ।
ਇੱਧਰੋਂ ਉਹਦੀ ਮੁੰਡੇ ਨਾਲ ਦੂਜੇ ਬੈਂਕ 'ਚ ਜਾ ਕੇ ਕੈਸ਼ ਜਮ੍ਹਾਂ ਕਰਾ ਕੇ ਆਇਆ ਵਾ। ਕਿ ਪਹਿਲਾਂ ਗਏ ਆ, ਉਦੋਂ ਕੈਸ਼ ਗੱਡੀ 'ਚ ਰਹਿ ਗਿਆ ਸੀਗਾ ਤੇ ਉਹ ਲੈਣ ਆਇਆ, ਮੈਂ ਇੱਥੇ ਹੀ ਰੁਕ ਗਿਆ ਤੇ ਇੰਨੀ ਦੇਰ ਦੇ ਵਿੱਚ ਹੀ ਉਹ ਮੁੰਡਾ ਕੈਸ਼ ਜਮ੍ਹਾਂ ਕਰਾਉਣ ਚਲਾ ਗਿਆ, ਮੈਂ ਗੱਡੀ ਕੋਲ ਖੜਾ ਸੀਗਾ।
ਹੂੰ ਹੂੰ
ਜਿਹੜਾ ਕੰਮ ਹੋਇਆ 2-4-5 ਮਿੰਟ ਦੇ ਵਿੱਚ ਹੀ ਹੋਇਆ ਵਾ।
ਤੁਹਾਡੀ ਗੱਡੀ ਦੇ ਵਿੱਚ, ਸਵਿਫਟ ਗੱਡੀ ਦੇ ਵਿੱਚ ਬੈਗ ਸੀਗਾ, ਹੋਰ ਕੀ ਸੀ ਗੱਡੀ ਦੇ ਵਿੱਚ?
ਸਵਿਫਟ ਗੱਡੀ ਦੇ ਵਿੱਚ ਹੋਇਆ। ਗੱਡੀ 'ਚ ਲੈਪਟਾਪ ਪਿਆ ਸੀਗਾ, ਨਾਲ ਜੈਕਟ ਜੁਕਟ ਪਈ ਸੀਗੀ। ਬੈਗ ਚੋਰੀ ਹੋ ਗਿਆ, ਬੈਗ ਦੇ ਨਾਲ ਲੈਪਟਾਪ ਚੋਰੀ ਹੋ ਗਿਆ ਜੀ।
ਗੱਡੀ ਦਾ ਕੋਈ ਸ਼ੀਸ਼ਾ ਨਹੀਂ ਟੁੱਟਾ ਸੀ? ਗੱਡੀ ਟੱਕ ਸੀ?
ਕੁਛ ਨਹੀਂ ਟੁੱਟਿਆ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਇਹ?
ਬਾਈ 11, 11:15, 11:30, 12 ਵਜੇ ਦਾ ਜੀ, 11-12 ਵਜੇ ਦਾ।
police ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ ਹਾਂਜੀ।
ਮੌਕੇ ਤੇ ਪਹੁੰਚੀ ਹੈ police, ਕੀ ਜਾਂਚ ਕੀਤੀ ਜਾ ਰਹੀ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ ਹਾਂਜੀ ਹਾਂਜੀ ਹਾਂਜੀ। ਕਾਰਵਾਈ ਕਰ ਰਹੇ ਨੇ, ਦੇਖਦੇ ਨੇ, ਦੇਖ ਰਹੇ ਜੀ ਹਲੇ ਕੀ ਕਹਿੰਦੇ ਨੇ।
ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
ਬੈਂਕ ਚੋਂ ਤਾਂ ਲੈ ਕੇ ਗਏ ਨੇ, ਬਾਕੀ ਹਲੇ ਪਤਾ ਨਹੀਂ ਗਾ ਉਹਨਾਂ 'ਚ ਕੀ ਹੈਗਾ, ਕੀ ਨਹੀਂ ਦਿਖਿਆ, ਕੋਈ ਬੰਦਾ ਦਿਖਿਆ ਨਹੀਂ ਦਿਖਿਆ।
14 ਲੱਖ ਰੁਪਇਆ ਤੁਸੀਂ ਲੈ ਕੇ ਆਏ ਸੀ, ਕੀ ਕੰਮ ਹੈ ਤੁਹਾਡਾ?
ਮੇਰਾ ਜੀ ਪੋਲੀ ਬੈਗ ਦਾ ਪੈਕਿੰਗ ਮਟੀਰੀਅਲ ਦਾ ਕੰਮ ਹੈ ਜੀ।
ਪੈਕਿੰਗ ਮਟੀਰੀਅਲ ਦਾ ਕੰਮ ਹੈ।
ਹਾਂਜੀ।
ਤੇ ਕਿਹੜਾ ਏਰੀਆ ਜਿੱਥੇ ਚੋਰੀ ਹੋਈ ਹੈ?
ਇਹ ਵਿਸ਼ਵਕਰਮਾ ਚੌਂਕ ਦੇ ਨੇੜੇ ਮਲਹਾਰ ਰੋਡ।
ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦਾ ਮੇਰੀ ਛੇਤੀ ਛੇਤੀ ਰਿਕਵਰੀ ਕਰਕੇ ਦਿੱਤੀ ਜਾਵੇ।
ਠੀਕ ਹੈ, ਹਾਂਜੀ ਰੋਲ।
ਸਰ, ਇਹ ਅੱਜ ਇੱਕ ਲੁੱਟ ਹੋਈ ਹੈ, ਪਤਾ ਲੱਗਿਆ ਕੀ ਮਾਮਲਾ?
ਲੁੱਟ ਨਹੀਂ ਹੋਈ ਜੀ, ਉਹਨਾਂ ਦੇ ਮੁਤਾਬਕ ਵੀ ਗੱਡੀ ਅਨਲੌਕ ਰਹਿ ਗਈ ਸੀ, ਚੋਰੀ ਹੋਈ ਹੈ।
ਅੱਛਾ ਜੀ।
ਚੋਰੀ ਹੋ ਗਈ, ਪੜਤਾਲ ਚੱਲ ਰਹੀ ਆ, ਜੋ ਸਿਚੁਏਸ਼ਨ ਹੋਈ ਦੱਸ ਦਿਆਂਗੇ।
ਜੀ। ਕਿੰਨੇ ਕੁ ਦੀ ਚੋਰੀ ਹੈ ਜੀ, ਕਿੰਨੇ ਕੁ ਲੱਖਾਂ ਦੀ?
ਉਹਨਾਂ ਦੇ ਮੁਤਾਬਕ 14 ਲੱਖ ਰੁਪਇਆ ਕਹਿੰਦੇ ਨੇ ਤੇ ਵੈਰੀਫਾਈ ਕਰ ਰਹੇ ਹਾਂ ਜੀ।
ਜੀ। ਜੀ।
ਸਰ, ਬੰਦੇ ਫੜ ਲਏ ਮੌਕੇ ਤੇ?
ਤੇ ਸਰ, ਇਹ ਕਿਹੜਾ ਥਾਣਾ ਪੈਂਦਾ ਜੀ ਇਸ ਨੂੰ, ਕਿਹੜੀ ਜਗ੍ਹਾ ਤੇ ਹੋਈ ਹੈ?
ਡਿਵੀਜ਼ਨ ਨੰਬਰ 6 ਦਾ ਏਰੀਆ ਪੈਂਦਾ ਜੀ, ਮੰਜੂ ਕੱਟ ਦੇ ਨੇੜੇ ਵਿਸ਼ਵਕਰਮਾ ਚੌਕੀ ਦਾ ਏਰੀਆ।
ਜੀ। ਜੀ, ਤੇ ਸਰ ਉਹ ਪੈਸੇ ਪਏ ਕਿੱਥੇ ਸੀਗੇ ਸਰ?
ਉਹਨਾਂ ਦੇ ਮੁਤਾਬਕ ਗੱਡੀ ਦੇ ਵਿੱਚ ਬੈਗ ਪਏ ਸੀਗੇ ਤੇ ਅਜੇ ਪੜਤਾਲ ਚੱਲ ਰਹੀ ਹੈ।
ਅੱਛਾ ਜੀ। ਠੀਕ ਹੈ ਜੀ, thank.
Laptop ਪਿਆ ਸੀਗਾ, ਨਾਲ ਜੈਕਟ ਜੁਕਟ ਪਈ ਸੀਗੀ। ਬੈਗ ਚੋਰੀ ਹੋ ਗਿਆ, ਬੈਗ ਦੇ ਨਾਲ ਲੈਪਟਾਪ ਚੋਰੀ ਹੋ ਗਿਆ।
ਨਹੀਂ ਹੋਈ ਜੀ, ਉਹਨਾਂ ਦੇ ਮੁਤਾਬਕ ਵੀ ਗੱਡੀ ਅਨਲੌਕ ਰਹਿ ਗਈ ਸੀ, ਚੋਰੀ ਹੋਈ ਹੈ।
ਅੱਛਾ ਜੀ।
ਚੋਰੀ ਹੋ ਗਈ, ਪੜਤਾਲ ਚੱਲ ਰਹੀ ਆ, ਜੋ ਸਿਚੁਏਸ਼ਨ ਹੋਈ ਦੱਸ ਦਿਆਂਗੇ।
ਜੀ।
ਮੈਂ ਤਾਂ ਇਹੀ ਮੰਗ ਕਰਦਾ ਮੇਰੀ ਛੇਤੀ ਛੇਤੀ ਰਿਕਵਰੀ ਕਰਕੇ ਦਿੱਤੀ ਜਾਵੇ।
ਮੁਤਾਬਕ 14 ਲੱਖ ਰੁਪਇਆ ਕਹਿੰਦੇ ਨੇ ਤੇ ਵੈਰੀਫਾਈ ਕਰ ਰਹੇ ਹਾਂ ਜੀ।
ਜੀ। ਜੀ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਯਸ਼ਿਕ।
ਅੱਛਾ, ਤੁਸੀਂ ਕਹਿ ਰਹੇ ਹੋ 14 ਲੱਖ ਰੁਪਇਆ ਚੋਰੀ ਹੋਇਆ ਤੁਹਾਡਾ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਹਾਂਜੀ ਹਾਂਜੀ। ਮੈਂ ਘਰੇ ਆਇਆ ਸੀਗਾ, ਸਿੱਧਾ ਬੈਂਕ ਹੀ ਆਇਆ ਸੀਗਾ, ਬੈਂਕ ਹੀ ਆ ਕੇ ਰੁਕਿਆ।
ਜੀ।
ਇੱਧਰੋਂ ਉਹਦੀ ਮੁੰਡੇ ਨਾਲ ਦੂਜੇ ਬੈਂਕ 'ਚ ਜਾ ਕੇ ਕੈਸ਼ ਜਮ੍ਹਾਂ ਕਰਾ ਕੇ ਆਇਆ ਵਾ। ਕਿ ਪਹਿਲਾਂ ਗਏ ਆ, ਉਦੋਂ ਕੈਸ਼ ਗੱਡੀ 'ਚ ਰਹਿ ਗਿਆ ਸੀਗਾ ਤੇ ਉਹ ਲੈਣ ਆਇਆ, ਮੈਂ ਇੱਥੇ ਹੀ ਰੁਕ ਗਿਆ ਤੇ ਇੰਨੀ ਦੇਰ ਦੇ ਵਿੱਚ ਹੀ ਉਹ ਮੁੰਡਾ ਕੈਸ਼ ਜਮ੍ਹਾਂ ਕਰਾਉਣ ਚਲਾ ਗਿਆ, ਮੈਂ ਗੱਡੀ ਕੋਲ ਖੜਾ ਸੀਗਾ।
ਹੂੰ ਹੂੰ
ਜਿਹੜਾ ਕੰਮ ਹੋਇਆ 2-4-5 ਮਿੰਟ ਦੇ ਵਿੱਚ ਹੀ ਹੋਇਆ ਵਾ।
ਤੁਹਾਡੀ ਗੱਡੀ ਦੇ ਵਿੱਚ, ਸਵਿਫਟ ਗੱਡੀ ਦੇ ਵਿੱਚ ਬੈਗ ਸੀਗਾ, ਹੋਰ ਕੀ ਸੀ ਗੱਡੀ ਦੇ ਵਿੱਚ?
ਸਵਿਫਟ ਗੱਡੀ ਦੇ ਵਿੱਚ ਹੋਇਆ। ਗੱਡੀ 'ਚ ਲੈਪਟਾਪ ਪਿਆ ਸੀਗਾ, ਨਾਲ ਜੈਕਟ ਜੁਕਟ ਪਈ ਸੀਗੀ। ਬੈਗ ਚੋਰੀ ਹੋ ਗਿਆ, ਬੈਗ ਦੇ ਨਾਲ ਲੈਪਟਾਪ ਚੋਰੀ ਹੋ ਗਿਆ ਜੀ।
ਗੱਡੀ ਦਾ ਕੋਈ ਸ਼ੀਸ਼ਾ ਨਹੀਂ ਟੁੱਟਾ ਸੀ? ਗੱਡੀ ਟੱਕ ਸੀ?
ਕੁਛ ਨਹੀਂ ਟੁੱਟਿਆ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਇਹ?
ਬਾਈ 11, 11:15, 12 ਵਜੇ ਦਾ ਜੀ, 11-12 ਵਜੇ ਦਾ।
police ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ ਹਾਂਜੀ।
ਮੌਕੇ ਤੇ ਪਹੁੰਚੀ ਹੈ police, ਕੀ ਜਾਂਚ ਕੀਤੀ ਜਾ ਰਹੀ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ ਹਾਂਜੀ ਹਾਂਜੀ ਹਾਂਜੀ। ਕਾਰਵਾਈ ਕਰ ਰਹੇ ਨੇ, ਦੇਖਦੇ ਨੇ, ਦੇਖ ਰਹੇ ਜੀ ਹਲੇ ਕੀ ਕਹਿੰਦੇ ਨੇ।
ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
ਬੈਂਕ ਚੋਂ ਤਾਂ ਲੈ ਕੇ ਗਏ ਨੇ, ਬਾਕੀ ਹਲੇ ਪਤਾ ਨਹੀਂ ਗਾ ਉਹਨਾਂ 'ਚ ਕੀ ਹੈਗਾ, ਕੀ ਨਹੀਂ ਦਿਖਿਆ, ਕੋਈ ਬੰਦਾ ਦਿਖਿਆ ਨਹੀਂ ਦਿਖਿਆ।
14 ਲੱਖ ਰੁਪਇਆ ਤੁਸੀਂ ਲੈ ਕੇ ਆਏ ਸੀ, ਕੀ ਕੰਮ ਹੈ ਤੁਹਾਡਾ?
ਮੇਰਾ ਜੀ ਪੋਲੀ ਬੈਗ ਦਾ ਪੈਕਿੰਗ ਮਟੀਰੀਅਲ ਦਾ ਕੰਮ ਹੈ ਜੀ।
ਪੈਕਿੰਗ ਮਟੀਰੀਅਲ ਦਾ ਕੰਮ ਹੈ।
ਹਾਂਜੀ।
ਤੇ ਕਿਹੜਾ ਏਰੀਆ ਜਿੱਥੇ ਚੋਰੀ ਹੋਈ ਹੈ?
ਇਹ ਵਿਸ਼ਵਕਰਮਾ ਚੌਂਕ ਦੇ ਨੇੜੇ ਮਲਹਾਰ ਰੋਡ।
ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦਾ, ਮੇਰੀ ਛੇਤੀ ਛੇਤੀ ਰਿਕਵਰੀ ਕਰਕੇ ਦਿੱਤੀ ਜਾਵੇ।
ਠੀਕ ਹੈ। ਹਾਂਜੀ, ਰੋਲ।
ਸਰ, ਇਹ ਅੱਜ ਇੱਕ ਲੁੱਟ ਹੋਈ ਹੈ, ਪਤਾ ਲੱਗਿਆ ਕੀ ਮਾਮਲਾ?
ਲੁੱਟ ਨਹੀਂ ਹੋਈ ਜੀ, ਉਹਨਾਂ ਦੇ ਮੁਤਾਬਕ ਵੀ ਗੱਡੀ ਅਨਲੌਕ ਰਹਿ ਗਈ ਸੀ, ਚੋਰੀ ਹੋਈ ਹੈ।
ਅੱਛਾ ਜੀ।
ਚੋਰੀ ਹੋ ਕੇ ਪੜਤਾਲ ਚੱਲ ਰਹੀ ਆ, ਜੋ ਸਿਚੁਏਸ਼ਨ ਹੋਈ ਦੱਸ ਦਿਆਂਗੇ।
ਜੀ। ਕਿੰਨੇ ਕੁ ਦੀ ਚੋਰੀ ਹੈ ਜੀ, ਕਿੰਨੇ ਕੁ ਲੱਖਾਂ ਦੀ?
ਉਹਨਾਂ ਦੇ ਮੁਤਾਬਕ 14 ਲੱਖ ਰੁਪਇਆ ਕਹਿੰਦੇ ਨੇ ਤੇ ਵੈਰੀਫਾਈ ਕਰ ਰਹੇ ਹਾਂ ਜੀ।
ਜੀ। ਜੀ।
ਸਰ, ਬੰਦੇ ਫੜ ਲਏ ਮੌਕੇ ਤੇ?
ਤੇ ਸਰ, ਇਹ ਕਿਹੜਾ ਥਾਣਾ ਪੈਂਦਾ ਜੀ ਇਸ ਨੂੰ, ਕਿਹੜੀ ਜਗ੍ਹਾ ਤੇ ਹੋਈ ਹੈ?
ਡਿਵੀਜ਼ਨ ਨੰਬਰ 6 ਦਾ ਏਰੀਆ ਪੈਂਦਾ ਜੀ, ਮੰਜੂ ਕੱਟ ਦੇ ਨੇੜੇ ਵਿਸ਼ਵਕਰਮਾ ਚੌਕੀ ਦਾ ਏਰੀਆ।
ਜੀ। ਜੀ, ਤੇ ਸਰ, ਉਹ ਪੈਸੇ ਪੇ ਕਿੱਥੇ ਸੀਗੇ ਉਹ?
ਉਹਨਾਂ ਦੇ ਮੁਤਾਬਕ ਗੱਡੀ ਦੇ ਵਿੱਚ ਬੈਗ ਪਏ ਸੀਗੇ ਤੇ ਅਜੇ ਪੜਤਾਲ ਚੱਲ ਰਹੀ ਹੈ।
ਅੱਛਾ ਜੀ। ਠੀਕ ਹੈ ਜੀ, thank.